More than 10 ਹੈਗੇ ਆ।
More than
10, ਉਹ ਮੇਰੇ ਕੋਲ ਸੇ 150 ਇਹਨਾਂ ਨੇ ਪਈ ਹੈ, ਲੋੜ ਪੈਣ ਤੇ।
ਹਾਂ ਸਰ, ਅੱਜ ਦੀ ਵਿਜ਼ਿਟ ਬਾਰੇ।
ਬਿਲਕੁਲ, ਜਿਸ ਕਿਸਮ ਦੀ ਅਵਸਥਾ ਚੋਂ ਸਾਰਾ ਦੇਸ਼ ਗੁਜ਼ਰ ਰਿਹਾ ਔਰ ਤੁਹਾਨੂੰ ਸਭ ਨੂੰ ਪਤਾ ਕਿ ਇੱਕ ਬਹੁਤ ਵੱਡਾ ਸਾਡੇ ਮੁਲਕ ਦੇ ਉੱਤੇ ਪਹਿਲਗਾਮ ਦੇ ਅੰਦਰ ਜਿਹੜਾ ਪਾਕਿਸਤਾਨ ਦੇ ਧਰਤੀ ਤੋਂ ਟ੍ਰੇਨਿੰਗ ਪ੍ਰਾਪਤ ਅੱਤਵਾਦੀਆਂ ਨੇ ਅਟੈਕ ਕੀਤਾ, ਸਾਡੇ ਨਿਹੱਥੇ ਦੇਸ਼ ਦੇ ਨਾਗਰਿਕਾਂ ਦਾ ਕਤਲੇਆਮ ਕੀਤਾ। ਸੋ ਸਾਰੇ ਦੇਸ਼ ਦੇ ਲੋਕਾਂ ਦੇ ਮਨਾਂ 'ਚ ਗੁੱਸਾ। ਸੋ ਇੱਕ ਨਵੀਂ ਸਥਿਤੀ ਜਿਸ 'ਚੋਂ ਆਪਾਂ ਸਾਰੇ ਗੁਜ਼ਰ ਰਹੇ ਹਾਂ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦਾ ਬੜਾ ਸਪਸ਼ਟ ਆਦੇਸ਼ ਹੈ ਕਿ ਪੰਜਾਬ ਦੇ ਲੋਕਾਂ ਨੂੰ ਕਿਸੇ ਕਿਸਮ ਦੀ ਇਸ ਮੁਸ਼ਕਲ ਘੜੀ ਦੇ ਅੰਦਰ ਕੋਈ ਦਿੱਕਤ ਨਾ ਆਵੇ। ਸੋ ਇਹਦੇ ਲਈ ਅਸੀਂ ਸਾਰੇ ਮੰਤਰੀ ਸਾਹਿਬਾਨ, ਸਾਡਾ ਸਾਰਾ ਹੀ ਐਮਐਲਏ ਸਾਹਿਬਾਨ, ਸਾਡਾ ਪ੍ਰਸ਼ਾਸਨ ਇਸ ਗੱਲ 'ਚ ਲੱਗਾ। ਸੋ ਅੱਜ ਕੈਬਨਿਟ ਮੀਟਿੰਗ ਤੋਂ ਫੌਰਨ ਬਾਅਦ ਸਾਨੂੰ ਜਿਹੜਾ ਉਹ ਇਹ ਕਾਜ਼ ਮਿਲਿਆ। ਸੋ ਮੈਂ, ਮੇਰੇ ਨਾਲ ਮੇਰੇ ਬਹੁਤ ਹੀ ਪਿਆਰੇ ਅਜ਼ੀਜ਼ ਸਥਾਨਕ ਸਰਕਾਰਾਂ ਦੇ ਪੰਜਾਬ ਦੇ ਮੰਤਰੀ ਡਾਕਟਰ ਰਣਜੋਤ ਜੀ, ਸਾਡੇ ਐਮਐਲਏ ਗੁਰਦੀਪ ਰੰਧਾਵਾ ਜੀ, ਹਲਕਾ ਇੰਚਾਰਜ ਸ਼ਮਸ਼ੇਰ ਸਿੰਘ, ਸੋ ਡਿਪਟੀ ਕਮਿਸ਼ਨਰ ਗੁਰਦਾਸਪੁਰ ਤੇ ਤਮਾਮ ਸਾਡੇ ਐਸਡੀਐਮ ਸਾਹਿਬ, ਹੋਰ ਵੱਖ-ਵੱਖ ਮਹਿਕਮੇ ਦੇ ਅਧਿਕਾਰੀ। ਸੋ ਹੁਣ ਅਸੀਂ ਕਲਾਨੌਰ ਹਸਪੀਟਲ ਦੇ ਅੰਦਰ ਆਏ ਹਾਂ, ਤਾਂ ਇੱਥੇ ਜੋ ਵੀ ਕਿਸੇ ਐਮਰਜੈਂਸੀ ਦੇ ਦੌਰਾਨ ਕੋਈ ਐਸੀ ਸਥਿਤੀ ਬਣਦੀ ਹੈ ਤੇ ਉਹਦੇ ਲਈ ਅਸੀਂ ਇੱਥੇ ਬੈੱਡ ਕਿੰਨੇ ਆ, ਉਹਦੇ ਲਈ ਹੋਰ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਆ, ਉਹ ਸਾਰਾ ਐਸਐਮਓ ਸਾਹਿਬ ਤੋਂ ਅਸੀਂ ਸਾਰਾ ਸੁਣਿਆ, ਸਮਝਿਆ।
ਥੱਲੇ ਕਰ ਲਈਏ।
ਥੱਲੇ ਕਰ ਜੀ ਸਰ, ਜੀ, ਜੀ।
Thank you, thank you, ਧੰਨਵਾਦ ਜੀ, ਧੰਨਵਾਦ। ਜਿਹਦੇ ਸਾਡਾ ਪੰਜਾਬ ਵੀ ਆਂਦਾ ਹੈਗਾ ਤੇ ਕੈਬਨਿਟ ਤੋਂ ਬਾਅਦ ਸਿੱਧੇ ਅਸੀਂ ਪਹੁੰਚੇ। ਸਾਨੂੰ ਡਾਇਰੈਕਸ਼ਨਸ ਮਿਲੀਆਂ ਸੀਐਮ ਸਾਹਿਬ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਜਿਹੜੇ ਬਾਰਡਰ ਏਰੀਆਜ਼ ਹੈਗੇ, ਸਪੈਸ਼ਲੀ ਹਰੇਕ ਡਿਸਟ੍ਰਿਕਟ ਨੂੰ ਦੋ ਦੋ ਮੰਤਰੀ ਅਲਾਟ ਹੋਏ ਨੇ ਤੇ ਅਸੀਂ ਖੁਦ ਜਾ ਕੇ ਵਿਜ਼ਿਟ ਕਰੀਏ ਜਿਹੜੀ ਐਮਰਜੈਂਸੀ ਸਰਵਿਸਿਜ਼ ਹੈਗੀਆਂ ਜਾਂ ਹਸਪੀਟਲਸ ਹੈਗੇ ਆ ਜਾਂ ਫਾਇਰ ਸਟੇਸ਼ਨਸ ਹੈਗੇ ਆ, ਜੇ ਮਾਰਕੀਟ ਵੀ ਅਸੀਂ ਜਾਣਾ, ਐਟਲੀਸਟ ਲੋਕਾਂ ਨੂੰ ਆਪਾਂ ਅਸ਼ੋਰ ਕਰਨਾ ਕਿ ਕੋਈ ਕਿਸੇ ਤਰ੍ਹਾਂ ਦੀ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਇਹ ਨੈਸ਼ਨਲ ਐਮਰਜੈਂਸੀ ਹੈਗੀ ਆ ਤੇ ਜਿਹੜੀ ਸਾਡੀ ਪ੍ਰੀਪੇਅਰਡਨੈਸ ਹੈਗੀ ਹੈ, ਚਾਹੇ ਹਸਪੀਟਲ ਦੀ ਹੋਵੇ, ਚਾਹੇ ਕੋਈ ਐਮਰਜੈਂਸੀ ਦੀ ਹੋਵੇ, ਚਾਹੇ ਕੋਈ ਫਾਇਰ ਵਾਲੀ ਹੋਵੇ, ਉਹਨੂੰ ਅਸੀਂ ਆਪਾਂ ਦੇਖਣ ਆਏ ਹਾਂ। ਤਕਰੀਬਨ ਇੱਥੇ ਦੇਖਿਆ ਹਸਪੀਟਲ ਪੂਰਾ ਘੁੰਮ ਕੇ ਤੇ ਤਕਰੀਬਨ 10 ਸਾਡੇ ਕੋਲ ਆਕਸੀਜਨ ਕੰਸਨਟ੍ਰੇਟਰ ਹੈਗੇ ਆ ਤੇ ਸਟਾਫ ਵੀ ਤਕਰੀਬਨ ਪੂਰਾ ਹੀ ਹੈਗਾ, ਸਰਜੀਕਲ ਸਪੈਸ਼ਲਿਸਟ ਇੱਥੇ ਨਹੀਂ ਹੈਗੇ ਤੇ ਬਾਕੀ ਐਂਬੂਲੈਂਸ ਦਾ ਵੀ ਕਹਿੰਦੇ ਸਾਡੇ ਕੋਲ ਬੰਦੋਬਸਤ ਹੋ ਗਿਆ ਹੈਗਾ, ਡਰਾਈਵਰ ਦਾ ਵੀ ਹੋ ਜਾਏਗਾ ਤੇ ਤਕਰੀਬਨ ਅਸੀਂ ਸੈਟੀਸਫਾਈਡ ਹੈਗੇ ਆ ਤੇ ਦਵਾਈਆਂ ਵੀ ਸਾਰੀਆਂ ਕਹਿੰਦੇ ਸਾਡੇ ਕੋਲ ਪੂਰੀਆਂ, ਸਟਾਕ ਪੂਰਾ ਹੈਗਾ ਐਮਰਜੈਂਸੀ ਮੈਡੀਸਨ ਦਾ ਵੀ ਤੇ ਇੰਜੈਕਟੇਬਲਸ ਦਾ ਵੀ। ਤੇ ਅਸੀਂ ਇਹੀ ਲੋਕਾਂ ਨੂੰ ਦੱਸਣਾ ਚਾਹੁੰਦੇ ਕਿ ਤੁਸੀਂ ਅਫਵਾਹਾਂ ਤੋਂ ਬਚੋ, ਕਿਸੇ ਤਰ੍ਹਾਂ ਦੀ ਕੋਈ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਤੇ ਪੂਰੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ, ਪੂਰੇ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹ ਪਲ ਪਲ ਦੀ ਖਬਰ ਪੂਰੇ ਸਾਰੇ ਬਾਰਡਰ ਏਰੀਆ ਤੋਂ, ਪੂਰੇ ਪੰਜਾਬ ਤੋਂ ਆਪਣੇ ਕੋਲ ਰੱਖਦੇ ਨੇ ਤੇ ਅਸੀਂ ਵੀ ਸਾਡੀ ਹੁਣ ਡਿਊਟੀ।
ਜਾ ਕੇ ਅਸੀਂ ਸਾਰੀ ਗਰਾਊਂਡ ਲੈਵਲ ਤੇ ਸਾਰੀ ਜਿੰਨੀ ਵੀ ਐਮਰਜੈਂਸੀ ਸਰਵਿਸ ਦੀ ਹੈਗੀ, ਇੱਕ ਵਾਰੀ ਆਪਾਂ ਖੁਦ ਆਪਾਂ ਉਹਦਾ ਜਾਇਜ਼ਾ ਲਈਏ।
ਸਰ, ਪੰਜਾਬ ਸਰਕਾਰ ਵੱਲੋਂ ਛੁੱਟੀਆਂ ਸਾਰੇ ਡਾਕਟਰਾਂ ਦੀ ਖਤਮ ਕਰ ਦਿੱਤੀਆਂ ਗਈਆਂ ਨੇ, ਪਰ ਅਜੇ ਵੀ ਕੁਝ ਡਾਕਟਰ ਛੁੱਟੀਆਂ ਤੇ ਨੇ।
ਨਹੀਂ, ਸਹੀ ਗੱਲ ਆ, ਜ਼ਰੂਰੀ ਨਹੀਂ ਕਿ ਅਸੀਂ ਮੈਡੀਕਲ ਲਾਈਨ ਦੀ ਗੱਲ ਕਰੀਏ। ਜੇ ਮੈਂ ਆਪਣੇ ਫਾਇਰ ਡਿਪਾਰਟਮੈਂਟ, ਲੋਕਲ ਬੋਡੀਜ਼ ਗੱਲ ਕਰੀਏ, ਅਸੀਂ ਆਪਾਂ ਉਹ ਵੀ ਰਿਕਾਲ ਕਰ ਲਏ ਸਾਰੇ ਜਿੰਨੇ ਵੀ ਸਟਾਫ ਛੁੱਟੀ ਤੇ ਗਿਆ ਸੀ। ਹੋ ਸਕਦਾ ਕਿ ਉਹ ਵਿਦਇਨ ਅ ਡੇ ਟੂ ਵਾਪਸ ਜੁਆਇਨ ਕਰ ਲੈਣ। ਮੈਸੇਜ ਸਭ ਨੂੰ ਲੱਗ ਗਿਆ, ਚਾਹੇ ਉਹ ਡਾਕਟਰਸ ਹੋਣ, ਚਾਹੇ ਉਹ ਫਾਇਰ ਸਟੇਸ਼ਨ ਦੇ ਅਫਸਰ ਹੋਣ ਸਾਡੇ, ਚਾਹੇ ਉਹ ਐਡਮਿਨਿਸਟ੍ਰੇਟਿਵ ਅਫਸਰ ਹੋ ਕਿਉਂ ਨਾ ਹੈਗੇ, ਤੇ ਸੁਨੇਹਾ ਸਰਕਾਰ ਵੱਲੋਂ ਸਖਤੀ ਨਾਲ ਲੱਗ ਗਿਆ ਕਿ ਉਹ ਵਿਦਇਨ ਅ ਡੇ ਟੂ ਮੇਰੇ ਖਿਆਲ ਉਹ ਵਾਪਸ ਆ ਕੇ ਜੁਆਇਨ ਕਰ ਲੈਣਗੇ ਜੀ।
ਇੱਕ ਸਰ, ਜਿਹੜੇ ਜਮ੍ਹਾਂਖੋਰੀ ਕਰਦੇ ਨੇ ਬਾਜ਼ਾਰਾਂ ਵੱਲੋਂ, ਉਹਨਾਂ ਨੂੰ ਕੀ ਮੈਸੇਜ ਦੇਵੋਗੇ?
ਉਹ ਬਿਲਕੁਲ ਸਖਤ ਸ਼ਬਦਾਂ 'ਚ ਅਸੀਂ ਆਪਾਂ ਕਵਾਂਗੇ ਕਿ ਇਹ ਦੇਖੋ, ਇਹ ਐਮਰਜੈਂਸੀ ਹੈਗੀ ਆ, ਪੰਜਾਬ ਤੇ ਐਮਰਜੈਂਸੀ ਹੈਗੀ ਆ ਪੂਰੇ ਦੇਸ਼ ਵਿੱਚ, ਤੇ ਇਸ ਐਮਰਜੈਂਸੀ ਦਾ ਮੈਂ ਕਹੂੰਗਾ ਕਿ ਕੋਈ ਨਜਾਇਜ਼ ਫਾਇਦਾ ਨਾ ਲੈਣ ਕੋਈ ਵੀ ਜੋ ਬਿਜ਼ਨਸ ਹਾਊਸਸ ਹੈਗੇ ਆ। ਤੇ ਜੇ ਕੋਈ ਇਹੋ ਜਿਹਾ ਕੰਮ ਕਰਦਾ ਜਾਂ ਜਮ੍ਹਾਂਖੋਰੀ ਕਰਦਾ ਫੜਿਆ ਗਿਆ ਤੇ ਉਹ ਤੇ ਸੀਐਮ ਸਾਹਿਬ ਵੱਲੋਂ ਵੀ ਸੁਨੇਹਾ ਲੱਗਿਆ ਕਿ ਅਸੀਂ ਉਹ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਉਹ ਤੇ ਅਸੀਂ ਆਪਾਂ ਪਰਚਾ ਕਰਾਂਗੇ, ਐਫਆਈਆਰ ਕਰਾਂਗੇ ਆਪਾਂ। ਜੀ, ਧੰਨਵਾਦ।
Thank you.